ਵਿਦਿਆਰਥੀ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਖਿਆ ਵਿਭਾਗ ਦੇ ਵੱਲੋਂ ਇੱਕ ਨਵਾਂ ਹੁਕਮ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਸਰਕਾਰੀ ਸਕੂਲਾਂ ਦੇ ਨਾਲ ਜੁੜੀ ਇਹ ਖਬਰ ਹੈ, ਜਿਸ ਦੇ ਵਿੱਚ ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਵਿਦਿਆਰਥੀਆਂ ਦੀ ਹਾਜ਼ਰੀ ਹੈ, ਉਹ ਰਜਿਸਟਰ ਤੇ ਨਹੀਂ ਸਗੋਂ ਆਨਲਾਈਨ ਲੱਗਿਆ ਕਰੇਗੀ। ਸੋ ਇਸੇ ਨੂੰ ਲੈ ਕੇ ਸਿੱਖਿਆ ਵਿਭਾਗ ਦੇ ਵੱਲੋਂ ਹੁਕਮ ਨੇ ਜੋ ਜਾਰੀ ਕਰ ਦਿੱਤੇ ਗਏ ਨੇ ਅਤੇ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਅਤੇ ਸਕੂਲ ਪ੍ਰਿੰਸੀਪਲਾਂ ਨੂੰ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਕਿ ਬੱਚਿਆਂ ਦੀ ਜੋ ਹਾਜ਼ਰੀ ਹੈ, ਰਜਿਸਟਰ ਤੇ ਨਹੀਂ ਸਗੋਂ ਆਨਲਾਈਨ ਹੋਣੀ ਚਾਹੀਦੀ ਹੈ। ਦਰਅਸਲ ਪਹਿਲਾਂ ਅਧਿਆਪਕਾਂ ਨੂੰ ਵਿਦਿਆਰਥੀ ਦੀ ਹਾਜ਼ਰੀ ਰਜਿਸਟਰ ਤੇ ਲਗਾ ਕੇ ਫਿਰ ਉਸ ਨੂੰ ਪੋਰਟਲ ਤੇ ਅਪਲੋਡ ਕੀਤਾ ਜਾਂਦਾ ਸੀ। ਇਸ ਨਾਲ ਅਧਿਆਪਕਾਂ ਨੂੰ ਦੋਹਰੀ ਮਿਹਨਤ ਕਰਨੀ ਪੈਂਦੀ ਸੀ। ਇਸੇ ਸਮੱਸਿਆ ਨੂੰ ਵੇਖਦਿਆਂ ਹੁਣ ਸਕੂਲਾਂ ਵੱਲੋਂ ਵਰਤੀ ਜਾਂਦੀ ਮੋਬਾਈਲ ਐਪ ਈ ਪੰਜਾਬ ਸਕੂਲ ਲੌਗਇਨ 'ਚ ਵਿਦਿਆਰਥੀਆਂ ਦੀ ਹਾਜ਼ਰੀ ਲਗਾਉਣ ਦਾ ਫੀਚਰ ਦੇ ਦਿੱਤਾ ਗਿਆ ਹੈ। ਸੂਬੇ ਦੇ ਸਮੂਹ ਸਿੱਖਿਆ ਅਫਸਰਾਂ ਤੇ ਪ੍ਰਿੰਸੀਪਲਾਂ ਨੂੰ ਆਨਲਾਈਨ ਹਾਜ਼ਰੀ ਲਗਵਾਉਣ ਯਕੀਨੀ ਬਣਾਉਣ ਲਈ ਹੁਕਮ ਜਾਰੀ ਕਰ ਦਿੱਤੇ ਨੇ। ਅਧਿਆਪਕਾਂ ਨੂੰ ਹਾਜ਼ਰੀ ਲਗਾਉਣ ਲਈ ਈ ਪੰਜਾਬ ਸਕੂਲ ਲੌਗਇਨ ਖੋਲ੍ਹਣਾ ਹੋਏਗਾ। ਇਸ 'ਚ ਸਟੂਡੈਂਟ ਅਟੈਂਡੈਂਸ ਦੇ ਆਪਸ਼ਨ ਤੇ ਟੈਪ ਕਰਨ ਨਾਲ ਵਿਦਿਆਰਥੀ ਦੀ ਜਮਾਤ ਸਿਲੈਕਟ ਕਰਨੀ ਹੋਏਗੀ। ਜਮਾਤ ਚੁਣਦਿਆਂ ਹੀ ਵਿਦਿਆਰਥੀ ਦੀ ਸੂਚੀ ਸਾਹਮਣੇ ਆ ਜਾਏਗੀ। ਅਧਿਆਪਕਾਂ ਨੂੰ ਇਹਨਾਂ 'ਚੋਂ ਸਿਰਫ ਗੈਰ ਹਾਜ਼ਰ ਵਿਦਿਆਰਥੀ ਦੇ ਨਾਂ ਸਿਲੈਕਟ ਕਰਨੇ ਹੋਣਗੇ। ਇਸ ਨਾਲ ਬਾਕੀ ਵਿਦਿਆਰਥੀ ਦੀ ਹਾਜ਼ਰੀ ਹੈ ਜੋ ਲੱਗ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਜਿਵੇਂ ਕਿ ਪਹਿਲਾਂ ਰਜਿਸਟਰ ਤੇ ਹਾਜ਼ਰੀ ਲਵਾਉਣੀ ਪੈਂਦੀ ਸੀ ਅਧਿਆਪਕਾਂ ਨੂੰ, ਫਿਰ ਪੋਰਟਲ ਤੇ ਭਰਨੀ ਪੈਂਦੀ ਸੀ। ਸੋ ਇਸ ਨੂੰ ਲੈ ਕੇ ਟੀਚਰਸ ਦੀ ਵੀ ਕਾਫੀ ਦੋਹਰੀ ਮਿਹਨਤ ਹੋ ਜਾਂਦੀ ਸੀ। ਸੋ ਇਸੇ ਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਈ ਪੰਜਾਬ ਸਕੂਲ ਲੌਗਇਨ ਦੇ ਵਿੱਚ ਵਿਦਿਆਰਥੀ ਦੇ ਲਈ ਇੱਕ ਫੀਚਰ ਐਡ ਕਰ ਦਿੱਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਲਗਾਈ ਜਾਵੇਗੀ। ਵਿਦਿਆਰਥੀ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਖਿਆ ਵਿਭਾਗ ਦੇ ਵੱਲੋਂ ਇੱਕ ਨਵਾਂ ਹੁਕਮ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਸਰਕਾਰੀ ਸਕੂਲਾਂ ਦੇ ਨਾਲ ਜੁੜੀ ਇਹ ਖਬਰ ਹੈ, ਜਿਸ ਦੇ ਵਿੱਚ ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਵਿਦਿਆਰਥੀਆਂ ਦੀ ਹਾਜ਼ਰੀ ਹੈ, ਉਹ ਰਜਿਸਟਰ ਤੇ ਨਹੀਂ ਸਗੋਂ ਆਨਲਾਈਨ ਲੱਗਿਆ ਕਰੇਗੀ। ਸੋ ਇਸੇ ਨੂੰ ਲੈ ਕੇ ਸਿੱਖਿਆ ਵਿਭਾਗ ਦੇ ਵੱਲੋਂ ਹੁਕਮ ਨੇ ਜੋ ਜਾਰੀ ਕਰ ਦਿੱਤੇ ਗਏ ਨੇ ਅਤੇ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਅਤੇ ਸਕੂਲ ਪ੍ਰਿੰਸੀਪਲਾਂ ਨੂੰ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਕਿ ਬੱਚਿਆਂ ਦੀ ਜੋ ਹਾਜ਼ਰੀ ਹੈ, ਰਜਿਸਟਰ ਤੇ ਨਹੀਂ ਸਗੋਂ ਆਨਲਾਈਨ ਹੋਣੀ ਚਾਹੀਦੀ ਹੈ। ਦਰਅਸਲ ਪਹਿਲਾਂ ਅਧਿਆਪਕਾਂ ਨੂੰ ਵਿਦਿਆਰਥੀ ਦੀ ਹਾਜ਼ਰੀ ਰਜਿਸਟਰ ਤੇ ਲਗਾ ਕੇ ਫਿਰ ਉਸ ਨੂੰ ਪੋਰਟਲ ਤੇ ਅਪਲੋਡ ਕੀਤਾ ਜਾਂਦਾ ਸੀ। ਇਸ ਨਾਲ ਅਧਿਆਪਕਾਂ ਨੂੰ ਦੋਹਰੀ ਮਿਹਨਤ ਕਰਨੀ ਪੈਂਦੀ ਸੀ। ਇਸੇ ਸਮੱਸਿਆ ਨੂੰ ਵੇਖਦਿਆਂ ਹੁਣ ਸਕੂਲਾਂ ਵੱਲੋਂ ਵਰਤੀ ਜਾਂਦੀ ਮੋਬਾਈਲ ਐਪ ਈ ਪੰਜਾਬ ਸਕੂਲ ਲੌਗਇਨ 'ਚ ਵਿਦਿਆਰਥੀਆਂ ਦੀ ਹਾਜ਼ਰੀ ਲਗਾਉਣ ਦਾ ਫੀਚਰ ਦੇ ਦਿੱਤਾ ਗਿਆ ਹੈ। ਸੂਬੇ ਦੇ ਸਮੂਹ ਸਿੱਖਿਆ ਅਫਸਰਾਂ ਤੇ ਪ੍ਰਿੰਸੀਪਲਾਂ ਨੂੰ ਆਨਲਾਈਨ ਹਾਜ਼ਰੀ ਲਗਵਾਉਣ ਯਕੀਨੀ ਬਣਾਉਣ ਲਈ ਹੁਕਮ ਜਾਰੀ ਕਰ ਦਿੱਤੇ ਨੇ। ਅਧਿਆਪਕਾਂ ਨੂੰ ਹਾਜ਼ਰੀ ਲਗਾਉਣ ਲਈ ਈ ਪੰਜਾਬ ਸਕੂਲ ਲੌਗਇਨ ਖੋਲ੍ਹਣਾ ਹੋਏਗਾ। ਇਸ 'ਚ ਸਟੂਡੈਂਟ ਅਟੈਂਡੈਂਸ ਦੇ ਆਪਸ਼ਨ ਤੇ ਟੈਪ ਕਰਨ ਨਾਲ ਵਿਦਿਆਰਥੀ ਦੀ ਜਮਾਤ ਸਿਲੈਕਟ ਕਰਨੀ ਹੋਏਗੀ। ਜਮਾਤ ਚੁਣਦਿਆਂ ਹੀ ਵਿਦਿਆਰਥੀ ਦੀ ਸੂਚੀ ਸਾਹਮਣੇ ਆ ਜਾਏਗੀ। ਅਧਿਆਪਕਾਂ ਨੂੰ ਇਹਨਾਂ 'ਚੋਂ ਸਿਰਫ ਗੈਰ ਹਾਜ਼ਰ ਵਿਦਿਆਰਥੀ ਦੇ ਨਾਂ ਸਿਲੈਕਟ ਕਰਨੇ ਹੋਣਗੇ। ਇਸ ਨਾਲ ਬਾਕੀ ਵਿਦਿਆਰਥੀ ਦੀ ਹਾਜ਼ਰੀ ਹੈ ਜੋ ਲੱਗ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਜਿਵੇਂ ਕਿ ਪਹਿਲਾਂ ਰਜਿਸਟਰ ਤੇ ਹਾਜ਼ਰੀ ਲਵਾਉਣੀ ਪੈਂਦੀ ਸੀ ਅਧਿਆਪਕਾਂ ਨੂੰ, ਫਿਰ ਪੋਰਟਲ ਤੇ ਭਰਨੀ ਪੈਂਦੀ ਸੀ। ਸੋ ਇਸ ਨੂੰ ਲੈ ਕੇ ਟੀਚਰਸ ਦੀ ਵੀ ਕਾਫੀ ਦੋਹਰੀ ਮਿਹਨਤ ਹੋ ਜਾਂਦੀ ਸੀ। ਸੋ ਇਸੇ ਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਈ ਪੰਜਾਬ ਸਕੂਲ ਲੌਗਇਨ ਦੇ ਵਿੱਚ ਵਿਦਿਆਰਥੀ ਦੇ ਲਈ ਇੱਕ ਫੀਚਰ ਐਡ ਕਰ ਦਿੱਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਲਗਾਈ ਜਾਵੇਗੀ। ਵਿਦਿਆਰਥੀ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਖਿਆ ਵਿਭਾਗ ਦੇ ਵੱਲੋਂ ਇੱਕ ਨਵਾਂ ਹੁਕਮ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਸਰਕਾਰੀ ਸਕੂਲਾਂ ਦੇ ਨਾਲ ਜੁੜੀ ਇਹ ਖਬਰ ਹੈ, ਜਿਸ ਦੇ ਵਿੱਚ ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਵਿਦਿਆਰਥੀਆਂ ਦੀ ਹਾਜ਼ਰੀ ਹੈ, ਉਹ ਰਜਿਸਟਰ ਤੇ ਨਹੀਂ ਸਗੋਂ ਆਨਲਾਈਨ ਲੱਗਿਆ ਕਰੇਗੀ। ਸੋ ਇਸੇ ਨੂੰ ਲੈ ਕੇ ਸਿੱਖਿਆ ਵਿਭਾਗ ਦੇ ਵੱਲੋਂ ਹੁਕਮ ਨੇ ਜੋ ਜਾਰੀ ਕਰ ਦਿੱਤੇ ਗਏ ਨੇ ਅਤੇ ਸਾਰੇ ਜ਼ਿਲ੍ਹਾ ਸਿੱਖਿਆ ਅਫਸਰਾਂ ਅਤੇ ਸਕੂਲ ਪ੍ਰਿੰਸੀਪਲਾਂ ਨੂੰ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਕਿ ਬੱਚਿਆਂ ਦੀ ਜੋ ਹਾਜ਼ਰੀ ਹੈ, ਰਜਿਸਟਰ ਤੇ ਨਹੀਂ ਸਗੋਂ ਆਨਲਾਈਨ ਹੋਣੀ ਚਾਹੀਦੀ ਹੈ।
ਦਰਅਸਲ ਪਹਿਲਾਂ ਅਧਿਆਪਕਾਂ ਨੂੰ ਵਿਦਿਆਰਥੀ ਦੀ ਹਾਜ਼ਰੀ ਰਜਿਸਟਰ ਤੇ ਲਗਾ ਕੇ ਫਿਰ ਉਸ ਨੂੰ ਪੋਰਟਲ ਤੇ ਅਪਲੋਡ ਕੀਤਾ ਜਾਂਦਾ ਸੀ। ਇਸ ਨਾਲ ਅਧਿਆਪਕਾਂ ਨੂੰ ਦੋਹਰੀ ਮਿਹਨਤ ਕਰਨੀ ਪੈਂਦੀ ਸੀ। ਇਸੇ ਸਮੱਸਿਆ ਨੂੰ ਵੇਖਦਿਆਂ ਹੁਣ ਸਕੂਲਾਂ ਵੱਲੋਂ ਵਰਤੀ ਜਾਂਦੀ ਮੋਬਾਈਲ ਐਪ ਈ ਪੰਜਾਬ ਸਕੂਲ ਲੌਗਇਨ 'ਚ ਵਿਦਿਆਰਥੀਆਂ ਦੀ ਹਾਜ਼ਰੀ ਲਗਾਉਣ ਦਾ ਫੀਚਰ ਦੇ ਦਿੱਤਾ ਗਿਆ ਹੈ। ਸੂਬੇ ਦੇ ਸਮੂਹ ਸਿੱਖਿਆ ਅਫਸਰਾਂ ਤੇ ਪ੍ਰਿੰਸੀਪਲਾਂ ਨੂੰ ਆਨਲਾਈਨ ਹਾਜ਼ਰੀ ਲਗਵਾਉਣ ਯਕੀਨੀ ਬਣਾਉਣ ਲਈ ਹੁਕਮ ਜਾਰੀ ਕਰ ਦਿੱਤੇ ਨੇ। ਅਧਿਆਪਕਾਂ ਨੂੰ ਹਾਜ਼ਰੀ ਲਗਾਉਣ ਲਈ ਈ ਪੰਜਾਬ ਸਕੂਲ ਲੌਗਇਨ ਖੋਲ੍ਹਣਾ ਹੋਏਗਾ। ਇਸ 'ਚ ਸਟੂਡੈਂਟ ਅਟੈਂਡੈਂਸ ਦੇ ਆਪਸ਼ਨ ਤੇ ਟੈਪ ਕਰਨ ਨਾਲ ਵਿਦਿਆਰਥੀ ਦੀ ਜਮਾਤ ਸਿਲੈਕਟ ਕਰਨੀ ਹੋਏਗੀ। ਜਮਾਤ ਚੁਣਦਿਆਂ ਹੀ ਵਿਦਿਆਰਥੀ ਦੀ ਸੂਚੀ ਸਾਹਮਣੇ ਆ ਜਾਏਗੀ। ਅਧਿਆਪਕਾਂ ਨੂੰ ਇਹਨਾਂ 'ਚੋਂ ਸਿਰਫ ਗੈਰ ਹਾਜ਼ਰ ਵਿਦਿਆਰਥੀ ਦੇ ਨਾਂ ਸਿਲੈਕਟ ਕਰਨੇ ਹੋਣਗੇ। ਇਸ ਨਾਲ ਬਾਕੀ ਵਿਦਿਆਰਥੀ ਦੀ ਹਾਜ਼ਰੀ ਹੈ ਜੋ ਲੱਗ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਜਿਵੇਂ ਕਿ ਪਹਿਲਾਂ ਰਜਿਸਟਰ ਤੇ ਹਾਜ਼ਰੀ ਲਵਾਉਣੀ ਪੈਂਦੀ ਸੀ ਅਧਿਆਪਕਾਂ ਨੂੰ, ਫਿਰ ਪੋਰਟਲ ਤੇ ਭਰਨੀ ਪੈਂਦੀ ਸੀ। ਸੋ ਇਸ ਨੂੰ ਲੈ ਕੇ ਟੀਚਰਸ ਦੀ ਵੀ ਕਾਫੀ ਦੋਹਰੀ ਮਿਹਨਤ ਹੋ ਜਾਂਦੀ ਸੀ। ਸੋ ਇਸੇ ਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਈ ਪੰਜਾਬ ਸਕੂਲ ਲੌਗਇਨ ਦੇ ਵਿੱਚ ਵਿਦਿਆਰਥੀ ਦੇ ਲਈ ਇੱਕ ਫੀਚਰ ਐਡ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਲਗਾਈ ਜਾਵੇਗੀ।